ਕੀ ਰੰਧਾਵਾਂ ਨੇ ਜੋ ਕੰਮ ਕੀਤਾ ਬਹੁਤ ਗਲਤ ਕੀਤਾ ਆ ਇਸ ਕਰਕੇ ਅਸੀਂ ਪਿੰਡ ਵਾਲੇ ਨੀਸੀ ਦਫਤਰ ਆਏ ਆ ਅਸੀਂ ਇਹ ਕਹ ਕਰਦੇ ਆ ਕਿ ਤੇਰਾ ਪਿੰਡ ਚ ਨਾ ਬੂਥ ਲੱਗਣ ਦੇਣਾ ਨਾ ਤੈਨੂੰ ਵੋਟ ਪਾਉਣੀ ਆ ਠੀਕ ਆ ਤੂੰ ਅੱਗੇ ਤੋਂ ਲੈਂਦਾ ਰਿਹਾ ਵੋਟਾਂ ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ ਸੋ ਇਹ ਉਹਦੇ ਸਵਾਨ ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਲੋਹਾ ਦਾ ਤਾ ਮਤਾਬ ਕੇ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ ਕਿਉਂਕਿ ਕੰਮ ਤਾਂ ਉੱਥੇ ਪਾਣੀ ਦੀ ਬਰੀਕ ਹੋਇਆ ਪਾਣੀ ਦਾ ਪਹਾਲੀ ਕਰਨਾ ਸੀਗਾ ਉਹ ਅਸੀਂ ਆਰਜੀ ਤੌਰ ਤੇ ਹੱਲ ਕਰ ਰਹੇ ਹਾਂ ਮਤਲਬ ਸਾਡੀ ਜੇ ਸ਼ਿਕਾਇਤ ਜਿਹੜੀ ਹੈ ਵਾ ਅਸੀਂ ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਦਾ ਸੁਚਿੰਦਰ ਸਿੰਘ ਜੀ ਰਣਵਾ ਸਾਹਿਬ ਉਹਨਾਂ ਵੱਲੋਂ ਕੀਤੀ ਹੈ ਜੋ ਐਕਸ਼ਨ ਬੰਦਾ ਜੇ ਉਹ ਕੰਮ ਕਰ ਰਿਹਾ ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਹਨਾ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਮਤਲਬ ਕਿਸੇ ਪਬਲਿਕ ਦੀ ਵੱਲ ਨਹੀਂ ਨਾ ਵੇਖਿਆ ਪਬਲਿਕ ਵੱਲ ਨਹੀਂ ਵੇਖਿਆ ਉਹਨਾਂ ਨੇ ਠੀਕ ਹੈ ਜੀ ਪਬਲਿਕ ਵਾਲੇ ਵੇਖਦੇ ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ ਘਰ ਡੁੱਬਨਦੇ ਆ ਕਿ ਬਚਨਦੇ ਆ ਉਹਨਾਂ 15 ਮਈ ਨੂੰ ਲੈਟਰ ਕੱਟ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਬੰਦ ਕਰ ਦੋ ਕੰਮ ਉਹ ਕੰਮ ਬੰਦਿਆ ਇਹ ਬਿਲਕੁਲ ਨਜਾਇਬ ਵੀਡੀਓ ਨੇ ਜੋ ਕੰਮ ਕਰਦੇ ਸਹੀ ਕਰਦੇ ਆ ਸੁਖੀ ਰੰਧਾਵਾ ਗਲਤ ਕਰਦੇ ਆ ਸੁਖੀ ਰੰਧਾਵਾ ਡੇਵਿਡ ਮਸੀ ਆ ਪਿੰਡ ਫੱਤੇ ਨੰਗਲ ਤੋਂ ਆ ਅਸੀਂ ਅੱਜ ਡੀਸੀ ਸਾਹਿਬ ਦੇ ਪੇਸ਼ ਹੋਏ ਆ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਦੁਦਨ ਚੱਲਦਾ ਸੀ ਰੇਲਵੇ ਨੇ ਬੰਦ ਕਰ ਦਿੱਤਾ ਉਹ ਸਾਰੀ ਵਾਤੇ ਸਾਡਾ ਜਾਨੀ ਕਿ ਰਸਤਾ ਜਿਹੜਾ ਇਧਰੋਂ ਜਾਂਦਾ ਸੀ ਪਾਣੀ ਦਾ ਵੀਡੀਓ ਸਾਹਿਬ ਨੇ ਉਸ ਸਰਵੇਖ ਕੀਤਾ ਤੇ ਆਪਣਾ ਪੁਲੀਆਂ ਚੁਟਾਈਆਂ ਤੇ ਜੀਸੀਬੀ ਲਾ ਕੇ ਥੋੜਾ ਜਿਹਾ ਮਲੇ ਅੱਧਾ ਕਿਲੋਮੀਟਰ ਲਾਹ ਥਾਪਟਿਆ ਹੋਏਗਾ ਉਹਦੇ ਬਾਦੋਂ ਕੁਝ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ ਜਦ ਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ ਉਹਦੇ ਲੈਟਰ ਸਾਡੇ ਕੋਲ ਪਈ ਆ 15 ਮਈ ਨੂੰ 6:33 ਦੇ ਡੀਸੀ ਸਾਹਿਬ ਨੂੰ ਇਹ ਲੈਟਰ ਪਾਉਂਦੇ ਆ ਠੀਕ ਹੈ ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ ਭਾਜੀ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਇਹ ਚੂਣ ਜਾਬਤਾ ਦੇ ਵਿੱਚ ਕਿਤੇ ਹਾੜਾ ਹੁੰਦਾ ਜਾਂ ਕੋਈ ਬਿਮਾਰ ਹੁੰਦਾ ਛੱਤ ਡਿੱਗਦੀ ਕੋਠਾ ਦੇ ਬਿਲਡਿੰਗਾਂ ਟੰਡੀਆਂ ਕੀ ਗੱਲ ਉਹ ਕੰਮ ਨਹੀਂ ਹੁੰਦੇ ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਤਲਬ 100 ਫੁੱਟਰ ਲੈ ਕੇ ਚੱਲ ਕੇ ਚੱਲੋ ਜੀ ਉਹਨੇ ਪਾਈਪ ਪਾਉਣੇ ਸੀ ਉਹ ਗਲਤ ਆ ਉਹ ਸਹੀ ਆ ਬਿਲਕੁਲ ਪਰ ਸੁਖੀ ਰੰਧਾਵਾ ਨੇ ਜੋ ਕੰਮ ਕੀਤਾ ਬਹੁਤ ਗਲਤ ਕੀਤਾ ਆ ਇਸ ਕਰਕੇ ਅਸੀਂ ਪਿੰਡ ਵਾਲੇ ਮਿਸੇ ਦਫਤਰ ਆਏ ਆ ਅਸੀਂ ਇਹ ਕਹ ਕਰਦੇ ਆ ਕਿ ਤੇਰਾ ਪਿੰਡ ਚ ਨਾ ਬੂਥ ਲੱਗਣ ਦੇਣਾ ਨਾ ਤੈਨੂੰ ਵੋਟ ਪਾਉਣੀ ਆ ਠੀਕ ਆ ਤੂੰ ਅੱਗੇ ਤੋਂ ਲੈਂਦਾ ਰਿਹਾ ਵੋਟਾਂ ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ ਸੋ ਇਹ ਅਸੀਂ ਡੀਸੀ ਦੇ ਗਾੜੀ ਅੱਜ ਪੇਸ਼ ਹੋਏ ਆ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ 101% ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ ਮੇਰੇ ਮੋਤਪੇਰ ਪਿੰਡ ਦੇ ਬੰਦੇ ਸਾਰੇ ਆਏ ਆ ਜੋ ਵੀ ਹੈ ਇਹਨਾਂ ਨੇ ਉਹਨਾਂ ਨੂੰ ਦੱਸਿਆ ਆਪਣਾ ਦੁੱਖ ਤਕਲੀਫਾਂ ਕਿਦੜੋਂ ਨਹੀਂ ਲੰਘ ਰਿਹਾ ਭਾਜੀ ਮਹਾਮਾਰੀ ਫੈ ਰਹੀ ਆ ਡੇਂਗੂ ਹੋ ਰਿਹਾ ਆ ਮਲੇਰੀਆ ਆ ਇਹਨਾਂ ਦਾ ਪਾਣੀ ਆ ਸਾਡੇ ਚੜਿਆ ਕੋਈ ਉਹਦੀ ਸਾਰ ਨਹੀਂ ਲੈ ਰਿਆ ਅੱਜ 22 ਦਿਨ ਹੋ ਚੁੱਕੇ ਇਸ ਗੱਲ ਨੂੰ ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿੱਥੇ 101% ਤੋਂ 110 ਲੈ ਕੇ ਚੱਲੋ ਸਾਡਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਜਿਹੜੀਆਂ ਰਿਸਿਵਰ ਦੀਆਂ ਪਾਈਪਾਂ ਉਹਨਾਂ ਨੂੰ ਚਾਲੂ ਕੀਤਾ ਜਾਵੇ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ ਮੇਨ ਜੀਟੀ ਰੋਡ ਸਰ ਬਸ ਇਹੀ ਸਾਡੀ ਬੇਨਤੀ ਆ ਭਾਈ ਜੀ ਤੁਸੀਂ ਦੱਸੋ ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ ਜੇ ਗੰਗਾ ਵਹਿੰਦੀ ਹੈ ਉੱਥੋਂ ਤੋਂ ਨੂੰ ਰਾਹ ਚ ਕੋਈ ਨੱਕਾ ਨਹੀਂ ਲਾਉਂਦਾ ਉਹ ਆਪਣੇ ਆਪ ਹੁੰਦੀ ਆ ਜੇ ਪਿੰਡਾਂ ਦਾ ਪਾਣੀ ਜਾਂਦਾ ਤਾਂ ਸਿਰਫ ਪੁਲਾਂ ਦੇ ਥੱਲੋਂ ਦੀ ਜਾਣਾ ਆ ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ ਪਿੰਡਾਂ ਵਾਸਤੇ ਨਾਲੀਆਂ ਬਣਦੀਆਂ ਸੀਵਰੇਜ ਬੰਦ ਸ਼ਹਿਰਾਂ 'ਚ ਆ ਜਾਓ ਜੀ ਸ਼ਹਿਰਾਂ ਵਾਲੇ ਪਾਸੇ ਰਿਸਿਵਰ ਪਾਉਂਦਾ ਐਮਸੀ ਨੂੰ ਪਤਾ ਹੁੰਦਾ ਜਦ ਕਿ ਚੋਣ ਜਾਬਤਾ ਲੱਗੀਆਂ ਸਰਪੰਚ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ ਉਹਦੇ ਉੱਤੇ ਇੱਕ ਪ੍ਰਬੰਧਕ ਆ ਵੀਡੀਓ ਆ ਸੈਕਟਰੀ ਆ ਉਹ 3 ਦਿਨ ਪਹਿਲਾਂ ਆਨ ਕੇ ਸਰਵੇ ਕਰਦੇ ਆ ਚੌਥੇ ਦਿਨ ਆਨ ਕੇ ਉਹ ਕੰਮ ਸ਼ੁਰੂ ਕਰਦੇ ਆ ਤੇ ਪਾਣੀ ਲੰਗਣਾ ਉਹਦੀ ਜਾਇਜ਼ ਹੈ ਕਿ ਨਜਾਇਜ਼ ਤੁਸੀਂ ਦੱਸੋ ਪੱਤਰਕਾਰੋ ਜੀ ਹਾਂਜੀ ਤੇ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ ਇੱਕ ਇਧਰ ਸਾਈਟ ਤੇ ਬਿਲਕੁਲ ਗਰੀਬਾ ਕੱਚੇ ਸਾਥੇ ਉਹਦੀ ਜੇ ਉਹ ਡਿੱਗ ਜੇਗਾ ਕੌਣ ਜ਼ਿੰਮੇਵਾਰ ਆ ਸੁਖੀ ਰੰਡਾਵਾ ਜ਼ਿੰਮੇਵਾਰ ਹੈ ਟੀਸੀ ਜ਼ਿੰਮੇਵਾਰ ਆ ਉਹਦੇ ਖਿਲਾਫ ਜੋ ਐਕਸ਼ਨ ਬੰਦ ਹੈ ਜੇ ਉਹ ਕੰਮ ਕਰ ਰਿਹਾ ਹੈ ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਮਤਲਬ ਕਿਸੇ ਪਬਲਿਕ ਦੀ ਵੱਲ ਨਹੀਂ ਨਾ ਵੇਖਿਆ ਪਬਲਿਕ ਵੱਲ ਨਹੀਂ ਵੇਖਿਆ ਉਹਨਾਂ ਨੇ ਠੀਕ ਹੈ ਜੀ ਪਬਲਿਕ ਵੱਲ ਵੇਖਦੇ ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ ਘਰ ਡੁੱਬਨਦੇ ਆ ਕਿ ਬਚਨਦੇ ਆ ਉਹਨਾਂ 15 ਮਈ ਨੂੰ ਲੈਟਰ ਕੱਟ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਕਰ ਦੋ ਕੰਮ ਉਹ ਕੰਮ ਬੰਦਿਆ ਇਹ ਬਿਲਕੁਲ ਨਜਾਇਬ ਵੀਡੀਓ ਨੇ ਜੋ ਕੰਮ ਕਰਦੇ ਸਹੀ ਕਰਦੇ ਆਈ ਸੁਖੀ ਰੰਧਾਵਾ ਗਲਤ ਕਰਦੇ ਆ ਸੁਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ ਜੇ ਅੱਜ ਕੱਲ੍ਹ ਕਿਸਦਾ ਘਰ ਦੇਖਦਾ ਅੱਜ ਘਰ ਉੱਥੋਂ ਫਤਿੰਜੁਗਲ ਕਿਹਦਾ ਘਰ ਡਿੱਗਾ ਤਾਂ ਅਸੀਂ ਕੋਰਟ 'ਚ ਜਾਵਾਂਗੇ ਹਾਈ ਕੋਰਟ 'ਚ ਜਾਵਾਂਗੇ ਸੁਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ ਮਦਨ ਸਿੰਘ ਫਤਿੰਗਾ ਚੋਣ ਜਾਬਤਾ ਜਿਹੜਾ ਲਾਗੂ ਹੁੰਦਾ ਵਾ ਉਹ ਕੁਝ ਕਾਨੂੰਨਾਂ ਤੇ ਲਾਗੂ ਹੁੰਦਾ ਨਾ ਕਿ ਜਿਹੜਾ ਪਬਲਿਕ ਨੂੰ ਤੰਗ ਕਰਨ ਵਾਸਤੇ ਲਾਗੂ ਹੁੰਦਾ ਵਾ ਇਹ ਕਰਕੇ ਸਾਡੀ ਰਿਕਵੈਸਟ ਵਾ ਕਿ ਉਹ ਜਿਹੜਾ ਨਾਲਾ ਪੁੱਟਿਆ ਜਾਵਾ ਪੁੱਟਣ ਦੇ ਬਾਵਜੂਦ ਕੁਝ ਬੰਦਿਆਂ ਨੇ ਜਿਹੜਾ ਉਹਨੂੰ ਬੰਦ ਕਰਾਇਆ ਗਿਆ ਵਾ ਉਹਦੇ ਤੇ ਫੇਰ ਅਪੀਲ ਕਰਨੇ ਆ ਇਹ ਜਣਾਵਾਏ ਸਾਡਾ ਨਾਲਾ ਛੇਤੀ ਤੋਂ ਛੇਤੀ ਬਣਨਾ ਚਾਹੀਦਾ ਅਗਰ ਨਾ ਬਣਿਆ ਤੇ ਸਾਨੂੰ ਮਜਬੂਰੀ ਕੋਈ ਨਾ ਕੋਈ ਹੋਰ ਤੋਂ ਵੱਧ ਸਟੈਪ ਜਿਹੜਾ ਬਾ ਚੁੱਕਣਾ ਪਏਗਾ ਹਾਂਜੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੀ ਇਹ ਸਾਡਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋਣਾ ਚਾਹੀਦਾ ਕਿਉਂਕਿ ਬੱਚੇ ਸਾਡੇ ਜਿਹੜੇ ਸਕੂਲੀ ਜਾਂਦੇ ਆ ਛੋਟੇ ਛੋਟੇ ਆ ਤੇ ਬਾਕੀ ਪ੍ਰਸ਼ਾਤਾਂ ਦਾ ਟਾਈਮ ਆ ਔਰ ਤੇ ਮਲੇਰੀਆ ਡੇਂਗੂ ਇਹੋ ਜੀ ਆਮ ਬਿਮਾਰੀਆਂ ਫੈਲਵਾਨੀਆਂ ਗਵਰਨਮੈਂਟ ਖੁਦ ਕਹਿੰਦੀ ਆ ਵੀ ਇਹ ਬਿਮਾਰੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਇਹਨਾਂ ਤੋਂ ਬਚੋ ਸਾਫ਼-ਸੁੱਥਰੇ ਰਹੋ ਤੇ ਜਦ ਪਾਣੀ ਸਾਡੇ ਗੰਦੇ ਨਾਲੇ ਚੋਂ ਅਸੀਂ ਨੱਕੇ ਜਾਣਾ ਤੇ ਫਿਰ ਸਾਡੇ ਕਿੱਦਾਂ ਬਚ ਸਕਨੇ ਆ ਇਹ ਕਰਕੇ ਅਸੀਂ ਪਰ ਪ੍ਰਸ਼ਾਸਨ ਨੂੰ ਇਹ ਮੰਗ ਕਰਨਿਆ ਵੀ ਸਾਡੀ ਇਹ ਜਿਹੜੀ ਆ ਮੰਗ ਜਿਹੜੀ ਹਾਂਜੀ ਹਾਂਜੀ ਵੀਡੀਓ ਨੇ ਸਾਰਾ ਚੈੱਕ ਕਰਕੇ ਔਰ ਕਲਰਕਾਂ ਨੇ ਚੈੱਕ ਕਰਕੇ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਜਿਹਦੇ ਚੋਂ ਡੇਢ ਕੇ ਕਿਲਾ ਮਤਲਬ ਘਰ ਤੋਂ ਘਰ ਤੇ ਚਲੋ ਤੇ 15-20 ਫੋਟ ਲਾ ਲੋ ਤੇ ਉਹ ਜਿਹੜਾ ਵਾ ਨਾਲਾ ਪੁੱਟਿਆ ਗਿਆ ਦਾ ਹੀ ਪੈਪ ਉਥੇ ਛੁੱਟੇ ਗਏ ਦਿਆ ਠੇਕਾ ਹੋ ਗਿਆ ਦਾ ਵਾ ਪਰ ਕੁਝ ਬੰਦਿਆਂ ਨੇ ਜਿਹੜਾ ਵਾ ਜਾਣ ਬੁੱਝ ਕੇ ਬੰਦ ਕਰਾਇਆ ਵਾ ਜਦ ਕਿ ਉਹ ਪਾਣੀ ਨਿਕਲਣਾ ਹੀ ਉਤਰ ਨੂੰ ਹੋਇਤੀ ਕੋਈ ਵੀ ਇਸ ਕਾਤੇ ਹੋਰ ਛੁਕੀ ਰੰਦਾਵਾ ਮੇਨ ਛੁਕੀ ਰੰਦਾਵਾ ਜਿਹੜਾ ਕੋਈ ਉਹ ਬੰਦਿਆਂ ਨਾਲ ਮਿਲ ਕੇ ਛੁਕੀ ਰੰਦਾਵੇ ਨੇ ਜਿਹੜਾ ਉਹ ਬੰਦ ਕਰਾਇਆ ਵਾ ਤਾਂ ਹੀ ਉਹ ਬੰਦ ਹੋਇਆ ਨਹੀਂ ਤਾਂ ਉਹਦੇ ਕੰਮ ਸ਼ੁਰੂ ਹੋ ਗਿਆ ਦਾ ਹੀ ਉਹ ਚੱਲਣ ਦਿਆ ਹੀ ਉਹ ਅੱਜ ਨੂੰ ਕੰਮ ਕਦੇ ਦਾ ਮੁੱਕ ਵੀ ਜਾਣਾ ਹੀ ਉਹ ਤੇ ਕੰਮ ਕੰਪਲੀਟ ਹੋ ਜਾਣਾ ਹੀ ਅਸੀਂ ਮੰਗ ਕਰਨਿਆ ਫੇਰ ਪ੍ਰਸ਼ਾਸਨ ਨੂੰ ਤੇ ਉਹ ਜਿਹੜਾ ਵਾ ਤੁਹਾਡਾ ਨਾਲਾ ਛੇਤੀ ਤੋਂ ਛੇਤੀ ਬਣਨਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਦੀ ਜੜੀ ਆ ਉਹ ਦੀ ਸਿਹਤ ਕੰਮ ਦੀ ਜਿਹੜੀ ਕਾਮਯਾਬ ਰਹੇ ਕਿਉਂਕਿ ਮਛਰ ਦਾ ਕਾਮਾ ਮਲੇਰੀਆ ਦਾ ਕਾਮਾ ਇਹ ਹੀ ਡਿਮਾਂਡ ਕਰਨੇ ਆ ਮੈਂ ਸੰਤੋਖ ਸਿੰਘ ਬੀਡੀਪੀ ਉਤਾਰੀਵਾਲ ਤੇ ਜੋ ਤੁਸੀਂ ਬੱਤੇ ਨਗਰ ਦੇ ਸਬੰਧ ਵਿੱਚ ਕੁਐਸਚਨ ਕੀਤਾ ਹੈ ਉਹਦੇ ਸਬੰਧ ਵਿੱਚ ਇਹ ਆ ਵੀ ਉਹ ਪਹਿਲਾਂ ਪਾਣੀ ਦਾ ਜਿਹੜਾ ਇਹ ਰੇਲਵੇ ਦੀ ਪਾੜੀ ਨਾਲ ਪੈ ਰਿਆ ਸੀ ਤੇ ਉਹ ਹੁਣ ਰੇਲਵੇ ਡਿਪਾਰਟਮੈਂਟ ਨੇ ਡਬਲ ਲਾਈਨ ਕੰਮ ਨਹੀਂ ਪੜੀ ਦੇ ਬੰਦ ਰੋਕਾ ਦਾ ਕਰਨਾ ਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਸਾਡਾ ਜਿਹੜਾ ਪਾਣੀ ਦਾ ਨਿਕਾਸ ਹੋ ਰਿਹਾ ਸੀ ਉਹ ਪਾਣੀ ਜਿਸ ਵੀ ਨੇ ਬੰਦ ਕਰਤਾ ਸੀ ਉਹ ਜਿਸ ਨੂੰ ਪਾਣੀ ਬੰਦ ਹੋ ਗਿਆ ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜਾ ਹੋਣਾ ਸ਼ੁਰੂ ਹੋ ਗਿਆ ਗਲੀਆਂ ਦੀਆਂ ਗਲੀਆਂ ਤੋਂ ਨਵੇਂ ਘਰ ਜਿਹੜੇ ਉਹਨਾਂ ਜੀ ਜਾਣਾ ਸ਼ੁਰੂ ਹੋ ਗਿਆ ਬੱਸ ਵੈਕ ਮਾਰਨਾ ਸ਼ੁਰੂ ਕਰਤਾ ਉਹਨੇ ਉਹਦੇ ਸਬੰਧ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਤੇ ਰਾਫਾ ਸਟ੍ਰੀਮੇ ਲਵਾ ਕੇ ਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ ਤਾਂ ਕੋਈ ਅਸੀਂ ਥੋੜਾ ਬੋਦਾ ਵੇਖ ਰਹੇ ਹਾਂ ਕੋਈ ਕੱਚਾ ਮਲੋ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜਾ ਬਗਾ ਪਰਮਨੈਂਟ ਕੋਈ ਹੱਲੇ ਦਾ ਲਾਭ ਜਵੇ ਇਲੈਕਸ਼ਨ ਕਮਿਸ਼ਨ ਦੇ ਦਾ ਤਮ ਤਾਂ ਕੋਈ ਕੰਮ ਨਹੀਂ ਚਾਲੂ ਕਰ ਸਕਦੇ ਤਾਂ ਅਸੀਂ ਚਾਹੁੰਦੇ ਕੋਈ ਨਾ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ ਉਹਦੇ ਕਰਕੇ ਥੋੜਾ ਬੋਦਾ ਅਸੀਂ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੂਟ ਬੋਆ ਮਰਵਾ ਕੇ ਤੇ ਥੋੜਾ ਬੋਦਾ ਪਾਣੀ ਦਾ ਨਿਕਾਸ ਕੇ ਪਾਸੇ ਨੂੰ ਕਰ ਲਈ ਜਾਂ ਜੋ ਵੀ ਇੱਥੇ ਮਾਰੇ ਮੁਰੀਆਂ ਪੈਣ ਦਾ ਕਾਸ਼ਾ ਉਹ ਨਾ ਫੈਲੇ ਇਹ ਇਸ ਬੰਦ ਵਜਿ ਸ਼ੁਰੂ ਕਰ ਲਗੇ ਪਰ ਉਹ ਗ੍ਰਾਮ ਕੁਝ ਗ੍ਰਾਮ ਪੰਚਾਇਤ ਦੇ ਮੌਜੂਦ ਬੰਦਿਆਂ ਨੇ ਬਾਅਦ ਚ ਉਥੇ ਕੋਈ politically issue ਬਣ ਗਿਆ ਉਹਨਾਂ ਬੰਦ ਕਰਵਾਤਾ ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਤਹਿਤ ਦਾ ਮਤਾਬੂਜ ਹੈ ਕਿ ਅਸੀਂ ਉਹਦਾ ਕਰਵਾ ਦਾਂਗੇ ਆਰ ਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ ਉਹ ਜ਼ਰੂਰ ਕਰਾਂਗੇ ਉਹਦੇ ਸਬੰਧ ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਲਵਾ ਦਾ ਤਾ ਮਤਾਬੂਕੇ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ ਕਿਉਂਕਿ ਕੰਮ ਤਾਂ ਉਥੇ ਪਾਣੀ ਬ੍ਰੇਕ ਹੋਇਆ ਪਾਣੀ ਦਾ ਉਹ ਹਾਲੀ ਕਰਨਾ ਸੀਗਾ ਉਹ ਅਸੀਂ ਆਰਜੀ ਦੇ ਉੱਤੇ ਹਾਲ ਕਰ ਰਹੇ ਹਾਂ ਪਰਮਨੈਂਟ ਜਿਹੜਾ ਕੰਮ ਹੈ ਲੈਕਚਰ ਮਨ ਲੋ ਚੋਣ ਜਾਬਤੇ ਤੋਂ ਬਾਅਦ ਹੀ ਕੀਤਾ ਜਾਊਗਾ ਉਹ ਸੀਵਰੇਜ ਪੈਣਾ ਆ ਉਹਦਾ ਐਸਟੀਮੇਟ 7-800 ਫੁਰਦਾ ਹੈਗਾ ਹੈ ਉਹ ਗਾਂ ਪੇਰ ਚੱਪੜ ਦੇ ਵਿੱਚ ਜਾਣਾ ਹੈ ਜੀ ਉਹ ਲੰਮਾ ਪ੍ਰੋਸੀਜਰ ਆ ਹੁਣ ਜੋ ਮੌਕਾ ਮਨ ਲੋ ਪਾਣੀ ਦੀ ਪ੍ਰੋਬਲਮ ਸੋਲਵ ਕਰਨ ਦੇ ਵਾਸਤੇ ਜਿਹੜਾ ਏ ਥੋੜਾ ਆਰਜੀ ਪੰਪ ਲਵਾ ਕੇ ਪਾਣੀ ਕਢਵਾਇਆ ਕੋਈ ਟੈਂਕਰ ਲਵਾ ਕੇ ਕਢਵਾਇਆ ਕਿਉਂਕਿ ਬਹੁਤ ਜ਼ਿਆਦਾ ਬਲੋਕ ਸੀ ਛੋਟੇ ਛੋਟੇ ਬੱਚੇ ਆ ਉਹਨਾਂ ਦਾ ਸਕੂਲੇ ਜਾਣਾ ਮੁਸ਼ਕਲ ਹੋਇਆ ਪਿਆ ਸੀਗਾ ਤੇ ਇਸ ਕਰਕੇ ਉਹ ਨੂੰ ਗਲੇ ਨੂੰ ਥੋੜਾ ਜਿਹਾ ਪਾਣੀ ਕੱਟ ਕਰਕੇ ਸਾਫ ਕਰਵਾ ਕੇ ਕਰਨ ਸਾਫ ਕਰਵਾਤੀ ਆ ਉਸ ਤੋਂ ਬਾਅਦ ਉਹਨਾਂ ਮੱਲੋ ਕੁਝ ਪੋਲਿਟੀਕਲ ਮੁੱਦਾ ਉਨ ਕਰਕੇ ਮੱਲੋ ਬੰਦ ਕਰਵਾਤਾ ਤੇ ਸਾਡੀ ਸ਼ਿਕਾਇਤ ਵੀ ਕਰ ਦਿੱਤੀ ਗਈ ਆ ਸਰ ਕਿੰਨੇ ਮੱਲੋ ਸਾਡੀ ਜੇ ਸ਼ਿਕਾਇਤ ਜਿਹੜੀ ਆ ਹਮ ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਰਦਾਰ ਸੁਖਸਿੰਦਰ ਸਿੰਘ ਜੀ ਰੰਨਾਵਾ ਸਾਹਿਬ ਉਹਨਾਂ ਵੱਲੋਂ ਕੀਤੀ ਗਈ ਹੈ ਜੀ ਤੁਹਾਡੇ ਨਾਲ 100% ਸਹਿਮਤ ਹਾਂ ਅਸੀਂ ਵੇਖੋ ਜੀ ਜੋ ਹੀ ਹੈ ਚਲੋ ਜੋ ਸ਼ਿਕਾਇਤ ਕਰਨਾ ਜਿੰਨਾ ਕਰਨੇ ਉਹਨਾਂ ਦਾ ਰਾਈਟ ਹੈ ਬਾਕੀ ਜੋ ਅਸੀਂ ਪਬਲਿਕ ਦੇ ਮਤਲਬ ਪੱਖ ਨੂੰ ਮਲਮੋਕ ਰੱਖਦੇ ਹੋਏ ਪ੍ਰੋਬਲਮ ਨੂੰ ਮੋਕ ਰੱਖਦੇ ਹੋਏ ਉਹ ਅਸੀਂ ਕੀਤਾ ਹੈ ਤੇ ਗਾਵੇਂ ਕਰਾਂਗੇ